ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੋ ਖਬਰਾਂ, ਦੋਨੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਖਤਰਨਾਕ ਤੇ ਦੋਨੋਂ ਹੀ ਤਰਨ ਤਾਰਨ ਦੇ ਨਾਲ ਸੰਬੰਧਿਤ ਨੇ। ਇੱਕ ਤਾਂ ਬੀਬੀ ਰਵਜੋਤ ਕੌਰ, ਜਿਹੜੀ IPS SSP Tarn Taran ਦਾ ਸਸਪੈਂਡ ਹੋਣਾ ਬਹੁਤ ਵੱਡੀ ਘਟਨਾ। ਇਤਿਹਾਸ, ਚੋਣਾਂ ਦਾ ਜਿਹੜਾ ਇਤਿਹਾਸ ਹੈ ਦੋਸਤੋ, ਤਕਰੀਬਨ 75 76 ਸਾਲਾਂ ਦਾ, ਇਹਦੇ 'ਚ ਅੱਜ ਤੱਕ ਇੱਕ ਵੀ SSP ਚੋਣ ਕਮਿਸ਼ਨ ਵੱਲੋਂ ਸਸਪੈਂਡ ਨਹੀਂ ਕੀਤਾ ਗਿਆ। ਤੇ ਦੂਜੇ ਨੰਬਰ ਤੇ ਦੋਸਤੋ ਹੈਗਾ ਮਨਦੀਪ ਸਿੰਘ ਦੇ ਹਮਾਇਤੀ ਭਾਈ ਸੁਖਦੇਵ ਸਿੰਘ ਦੀ ਕਾਰ ਦੇ ਉੱਪਰ ਪੈਟਰੋਲ ਬੰਬ ਦੇ ਨਾਲ ਹਮਲਾ ਕਰਨਾ, ਜਿਹੜਾ ਕਿ ਆਮ ਆਦਮੀ ਪਾਰਟੀ ਦੀ ਬੁਖਲਾਹਟ ਦਾ ਹਿੱਸਾ ਆਪਾਂ ਕਹਿ ਸਕਦੇ ਹਾਂ ਜਾਂ ਸਰਕਾਰ ਦੀ ਬੁਖਲਾਹਟ ਦਾ ਹਿੱਸਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਸਭ ਤੋਂ ਪਹਿਲਾਂ ਲੈਂਦੇ ਹਾਂ ਆਪਾਂ ਖਬਰ ਜਿਹੜੀ SSP ਵਾਲੀ ਆ। ਰਵਜੋਤ ਕੌਰ, ਇੱਕ IPS ਅਧਿਕਾਰੀ, SSP Tarn Taran ਨੂੰ ਚੋਣ ਕਮਿਸ਼ਨ ਵੱਲੋਂ ਅਕਾਲੀ ਦਲ ਦੀ ਸ਼ਿਕਾਇਤ ਦੇ ਉੱਪਰ, ਜਿਹੜੀ ਕਿ ਪੰਜ ਸਫ਼ਿਆਂ ਦੀ ਸ਼ਿਕਾਇਤ ਕੀਤੀ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਉਹਦੇ ਤੇ ਰਵਜੋਤ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਗਾ। ਇਹ ਦੋਸਤੋ ਆਪਣੇ ਆਪ ਦੇ ਵਿੱਚ ਖਬਰ ਬਹੁਤ ਵੱਡੀ ਹੈ, ਕਿਉਂਕਿ ਰਵਜੋਤ ਕੌਰ ਦੇ ਖਿਲਾਫ ਜਿਹੜਾ ਆਰਡਰ ਜਾਰੀ ਕੀਤਾ ਚੋਣ ਕਮਿਸ਼ਨ ਨੇ, ਉਹਨੇ ਸਪਸ਼ਟ ਲਿਖਿਆ ਗਾ ਕਿ ਇਹ ਚੋਣ ਹਰਮੀਤ ਸਿੰਘ ਸੰਧੂ ਦੀ ਨਾ ਹੋ ਕੇ ਇਹ ਲੱਗ ਰਿਹਾ ਗਾ ਕਿ ਜਿਵੇਂ ਰਵਜੋਤ ਕੌਰ ਗਰੇਵਾਲ ਇਹ ਚੋਣ ਲੜ ਰਹੀ ਹੁੰਦੀ ਹੈਗੀ। ਇਹ ਚੋਣ ਕਮਿਸ਼ਨ ਆਪਣੇ ਮਤਲਬ ਉਹਦੇ ਵਿੱਚ ਲਿਖਦਾ ਹੁਕਮਾਂ ਦੇ ਵਿੱਚ ਕਿ ਇਹ ਲੱਗਦਾ ਰਵਜੋਤ ਕੌਰ ਗਰੇਵਾਲ ਚੋਣ ਜਿਵੇਂ ਲੜ ਰਹੀ ਹੁੰਦੀ ਆ, ਕਿਉਂਕਿ ਰਵਜੋਤ ਕੌਰ ਨੇ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸ਼ਿਕਾਇਤ ਹੈ ਕਿ ਇਹ ਮੋਹਾਲੀ ਦੇ ਵਿੱਚ ਤਾਇਨਾਤ ਹੋਣਾ ਚਾਹੁੰਦੀ ਸੀ, ਮੋਹਾਲੀ ਜ਼ਿਲ੍ਹਾ ਲੈਣਾ ਚਾਹੁੰਦੀ ਸੀ, ਜਿਸ ਕਾਰਨ ਕਰਕੇ ਉਹਨੇ ਸਮਝਿਆ ਕਿ ਚੋਣਾਂ ਦੇ ਵਿੱਚ ਹੀ ਜਿਹੜੇ ਅਧਿਕਾਰੀ ਨੇ ਮੁੱਖ ਮੰਤਰੀ ਦੀਆਂ ਅੱਖਾਂ ਦਾ ਤਾਰਾ ਬਣਦੇ ਨੇ, ਔਰ ਉਹਦਾ ਇਹਨੇ ਕਿਹਾ ਵੀ ਮੈਂ ਫਟਾਫਟ ਲਾਹਾ ਲੈਣਾ। ਚਾਰ ਸਰਪੰਚ ਅਕਾਲੀਆਂ ਦੇ ਚੱਕ ਕੇ ਅੰਦਰ ਕਰਤੇ ਤੇ ਇੱਕ ਦੋ MC ਅੰਦਰ ਕਰਤੇ, ਉਹਨਾਂ ਤੇ ਪਰਚੇ ਦਰਜ ਕਰਕੇ ਜਲਦੀ ਤੋਂ ਜਲਦੀ ਕੇਜਰੀਵਾਲ ਤੇ ਭਗਵੰਤ ਮਾਨ ਦੀ ਅੱਖ ਦਾ ਤਾਰਾ ਬਣਨਾ ਚਾਹੁੰਦੀ ਸੀ। ਪਰ ਦੋਸਤੋ, ਮਨਦੀਪ ਕੌਰ IPS, ਜਿਹੜੀ ਕਿ ਉਹਦੇ ਘਰ ਵਾਲਾ ਵੀ IPS ਅਧਿਕਾਰੀ ਹੈ, ਉਹਨੂੰ ਆਪਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ ਕਿ ਉਹਨੇ ਆਪਣਾ ਇਹ ਕਿੱਡਾ ਵੱਡਾ ਨੁਕਸਾਨ ਕਰਾ ਲਿਆ, ਕਿਉਂਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਸਸਪੈਂਡ ਕੀਤਾ ਹੋਇਆ IPS ਅਧਿਕਾਰੀ ਹੈ, ਉਹਨੂੰ ਚੋਣ ਕਮਿਸ਼ਨ ਹੀ ਬਹਾਲ ਕਰਦਾ ਹੈ। ਉਹਨੇ ਭਗਵੰਤ ਮਾਨ ਉਹਨਾਂ ਨੇ ਬਹਾਲ ਨਹੀਂ ਕਰਨਾ ਇਹਨੂੰ। ਜਿਵੇਂ ਪਹਿਲਾਂ ਬਹੁਤ ਵੱਡਾ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਉੱਪਰ, ਤੁਹਾਨੂੰ ਪਤਾ, ਅੱਜ ਜੇ ਆਪਾਂ ਇਹ ਕਹਿ ਲਈਏ ਕਿ ਪੰਜਾਬ ਪੁਲਿਸ ਦੇ ਬਹੁਤ ਹੀ ਮਾੜੇ ਦਿਨ ਚੱਲ ਰਹੇ ਨੇ, ਚਾਹੇ ਕੋਈ ਮਲੇਰਕੋਟਲੇ ਵਾਲਾ ਉਹ ਹੋਵੇ ਮੁਸਤਫਾ ਤੇ ਚਾਹੇ ਹਰਚਰਨ ਸਿੰਘ ਭੁੱਲਰ, ਜਿਹੜਾ ਵੀ ਕੋਈ ਅਧਿਕਾਰੀ, ਜੇ ਆਪਾਂ ਮੁਸਤਫੇ ਨੂੰ ਛੱਡ ਕੇ ਗੱਲ ਕਰੀਏ ਕਿ ਭਗਵੰਤ ਮਾਨ ਉਹਨਾਂ ਦੀਆਂ ਅੱਖਾਂ ਦਾ ਤਾਰਾ ਬਣਨਾ ਚਾਹੁੰਦਾ ਹੈ, ਉਹਦੇ ਤੇ ਹੀ ਮਤਲਬ ਫਿਰ ਕੋਈ ਨਾ ਕੋਈ ਵਿੱਜ ਪੈਂਦੀ ਹੈ, ਕਿਉਂਕਿ ਜਿਹੜੀ ਹਰਚਰਨ ਭੁੱਲਰ ਤੇ ਵੀ ਵਿੱਜ ਪਈ ਹੈ, ਉਹ ਵੀ ਭਗਵੰਤ ਮਾਨ ਦੇ ਬਿਲਕੁਲ ਐਨ ਸੱਜੀਆਂ ਖੱਬੀਆਂ ਬਾਹਾਂ ਵਜੋਂ ਖੜਾ ਸੀਗਾ। ਤੇ ਨਾਲੇ ਅੱਜ ਬੋਲਿਆ ਯਾਦ ਰੱਖਿਓ ਦੋਸਤੋ, ਇਹਨਾਂ ਨੇ ਕੰਮ ਨਹੀਂ ਆਉਣਾ, ਇਹਨਾਂ ਦਾ ਮੁੜ ਕੇ ਟੈਲੀਫੋਨ ਨਹੀਂ ਚੱਕਣਾ। ਮੈਂ ਇਹ ਸ਼ਰਤ ਨਾਲ ਕਹਿ ਸਕਦਾਗਾ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਜੇ ਸੀਐਮ ਦੁਬਾਰਾ ਫੋਨ ਚੱਕ ਜਾਵੇ, ਕਿਸੇ ਨੇ ਬਾਤ ਤੱਕ ਨਹੀਂ ਪੁੱਛਣੀ, ਔਰ ਨਾ ਬਾਤ ਪੁੱਛਿਆ ਕੁਝ ਬਣਨਾ ਹੀ ਆ। ਹੁਣ ਜਿਹੜੀ ਰਵਜੋਤ ਸਿੰਘ ਗਰੇਵਾਲ ਆਈਪੀਐਸ ਦੇ ਅਹੁਦੇ ਦੇ ਉੱਪਰ, ਇਹਨੇ ਡੀਜੀਪੀ ਤੱਕ ਜਾਣਾ ਸੀਗਾ, ਇਹਦੀ ਵਰਦੀ ਤੇ ਇੱਕ ਐਡਾ ਵੱਡਾ ਕਾਲਾ ਧੱਬਾ ਲੱਗ ਗਿਆ, ਜਿਹੜਾ ਕਿ ਧੋਤਿਆਂ ਧੋਤਾ ਹੀ ਨਹੀਂ ਜਾਣਾ ਹੈਗਾ। ਔਰ ਇਹਨੂੰ ਮੁੜ ਕੇ ਨਾ SSP ਹਜੇ ਲਾ ਸਕਦੇ ਆ ਉਹ, ਤੇ ਨਾ ਇਹਨੂੰ ਡੀਜੀਪੀ ਲਈ ਪੈਨਲ ਦੇ ਵਿੱਚ ਭੇਜਿਆ ਜਾਵੇਗਾ। ਔਰ ਡੀਜੀਪੀ ਦੇ ਵਿੱਚ ਦੋਸਤੋ ਕੀ ਹੁੰਦਾਗਾ, ਮੈਂ ਤੁਹਾਨੂੰ ਇੱਕ ਥੋੜੀ ਜਿਹੀ ਇਹਦਾ ਮੁਕਾਬਲਾ ਕਰਕੇ ਦੱਸ ਦਾਂਗਾ। ਇੱਕ ਆਈਪੀਐਸ ਅਧਿਕਾਰੀ ਅਮਰਦੀਪ ਸਿੰਘ ਰਾਏ ਨੇ, ਜਿਹੜੇ ਅੱਜ ਕੱਲ੍ਹ ਡੀਜੀਪੀ ਨੇ, ਔਰ ਇਹ ਗੱਲਬਾਤ ਹੈਗੀ ਆ ਦੋਸਤੋ, ਜਦੋਂ ਸੁਖਬੀਰ ਸਿੰਘ ਬਾਦਲ ਫਰੀਦਕੋਟ ਤੋਂ ਚੋਣ ਲੜਦੇ ਸੀਗੇ ਐਮਪੀ ਦੀ, ਤਾਂ ਸੁਖਬੀਰ ਸਿੰਘ ਬਾਦਲ ਵੀ ਇਦਾਂ ਹੀ ਚਾਹੁੰਦੇ ਸੀਗੇ ਕਿ ਅਮਰਦੀਪ ਸਿੰਘ ਰਾਏ ਮੇਰੀ ਮਤਲਬ ਚੋਣ ਦੇ ਵਿੱਚ ਮਦਦ ਕਰੇ ਤੇ ਮੈਨੂੰ ਜਿਤਾਵੇ। ਸੁਖਬੀਰ ਸਿੰਘ ਬਾਦਲ ਹਾਰ ਜਾਂਦੇ ਨੇ। ਅਮਰਦੀਪ ਸਿੰਘ ਰਾਏ ਇੱਕ ਬਹੁਤ ਸੁਲਝਿਆ ਹੋਇਆ ਆਫੀਸਰ ਹੈ, ਚਾਹੇ ਮੇਰੇ ਸਕੇ ਮਾਮਾ ਜੀ ਦਾ ਬੇਟਾ, ਮੈਂ ਇਸ ਕਾਰਨ ਕਰਕੇ ਨਹੀਂ ਕਹਿ ਸਕਦਾ, ਕੋਈ ਵੀ ਪੰਜਾਬ ਦਾ ਬੰਦਾ ਇਹਦੀ ਹਾਮੀ ਭਰੇਗਾ ਕਿ ਅਮਰਦੀਪ ਸਿੰਘ ਰਾਏ ਵਰਗਾ ਨਿਹਾਇਤ ਕੋਈ ਇਮਾਨਦਾਰ ਅੱਜ ਪੰਜਾਬ ਪੁਲਿਸ ਦੇ ਵਿੱਚ ਐਨਕ ਲੈ ਕੇ ਜਾਂ ਲਾਟਨ ਲੈ ਕੇ ਲੱਭਣਾ ਪਊਗਾ ਤਾਂ ਤਾਂ ਮਿਲ ਜੂਗਾ, ਨਹੀਂ ਉਹਦੇ ਵਰਗਾ ਅਸੂਲੀ, ਉਹਦੇ ਵਰਗਾ ਨਰਮ, ਉਹਦੇ ਵਰਗਾ ਇਮਾਨਦਾਰ ਤੁਹਾਨੂੰ ਵਿਅਕਤੀ ਨਹੀਂ ਮਿਲੇਗਾ, ਅਫਸਰ ਨਹੀਂ ਮਿਲੇਗਾ। ਲੇਕਿਨ ਅਮਰਦੀਪ ਸਿੰਘ ਰਾਏ ਨੇ ਉਹਨਾਂ ਦੀ ਕਿਸੇ ਵੀ ਗਲਤ ਧੱਕੇਸ਼ਾਹੀ ਦਾ ਜਾਂ ਕਿਸੇ ਵੀ ਉਹਨਾਂ ਦੇ ਇਹੋ ਜਿਹੇ ਹੁਕਮ ਨੂੰ ਤੋਂ ਮੰਨਣ ਦੀ ਬਜਾਏ ਉਹ ਆਪਣਾ ਜੋ ਕਾਨੂੰਨ ਅਨੁਸਾਰ ਉਹਨਾਂ ਦਾ ਮਤਲਬ ਡਿਊਟੀ ਕਰਨਾ ਬਣਦਾ ਸੀ, ਉਹਨਾਂ ਨੇ ਉਹੀ ਡਿਊਟੀ ਕੀਤੀ। ਲੇਕਿਨ ਸੁਖਬੀਰ ਬਾਦਲ ਨੇ ਹਾਰਨ ਤੋਂ ਬਾਅਦ ਉਹਨਾਂ ਤੇ ਗਾਜ ਸਿੱਟੀ ਤੇ ਉਹਨਾਂ ਨੂੰ ਉੱਥੋਂ ਬਦਲ ਦਿੱਤਾ। ਔਰ ਉਸ ਤੋਂ ਬਾਅਦ ਕਿਉਂਕਿ ਸਰਕਾਰ ਅਕਾਲੀ ਦਲ ਦੀ ਸੀ, ਉਸ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਰੰਜਿਸ਼ ਰੱਖੀ। ਲੇਕਿਨ ਦੋਸਤੋ, ਹੁਣ ਜੇ ਆਪਾਂ ਉਹਨਾਂ ਦੀ ਰੰਜਿਸ਼ ਨੂੰ ਲੈ ਲਈਏ ਤੇ ਅਮਰਦੀਪ ਸਿੰਘ ਰਾਏ ਦੇ ਬਾਕੀ ਜਿਹੜਾ ਉਹਦਾ ਜੀਵਨ ਸੀਗਾ, ਜਿਹੜਾ ਉਹਦਾ ਆਈਪੀਐਸ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਭਗਤੀ ਕਰਨੀ ਪੈਂਦੀ ਆ ਤਾਂ ਆਈਪੀਐਸ ਕੋਈ ਵਿਅਕਤੀ ਸਿਲੈਕਟ ਹੁੰਦਾਗਾ।
ਤੇ ਉਹਨੇ ਆਪਣੀ ਸਾਰੀ ਮਤਲਬ ਸਫ਼ਰ ਦੇਖਣਾ ਸੀਗਾ। ਅੱਜ ਅਮਰਦੀਪ ਸਿੰਘ ਰਾਏ ਇੱਕੋ ਇੱਕ ਪੰਜਾਬ ਦਾ ਉਹ IPS officer ਹੈ ਜਿਹੜਾ DGP ਲਈ, ਮਤਲਬ ਦੋਸਤੋ, ਜਿਹੜਾ DGP promote ਹੁੰਦਾ ਨਾ, ਇੱਕ ਪੰਜਾਬ ਸਰਕਾਰ ਵੱਲੋਂ ਪ੍ਰਮੋਟ ਹੋਣਾ, ਇਹ ਇੱਕ ਵੱਖਰਾ ਮਤਲਬ ਲਿਸਟ ਆਉਂਦੀ ਹੈ, ਇੱਕ ਕੇਂਦਰ ਸਰਕਾਰ ਵੱਲੋਂ ਜਿਹੜਾ ਕਿ ਪੂਰੀ ਬਰੀਕ ਛਾਨਣੀ ਦੇ ਨਾਲ ਛਾਣ ਕੇ ਦੇਸ਼ ਦੇ ਵਿੱਚੋਂ ਇੱਕ ਲਿਸਟ ਤਿਆਰ ਹੁੰਦੀ ਹੈ ਜਿਹਦੇ ਚ DGP promote ਕੀਤੇ ਜਾਂਦੇ ਨੇ। ਉਹਨਾਂ ਦੇ ਵਿੱਚ ਪੰਜਾਬ ਦਾ ਇੱਕੋ ਇੱਕ ਆਫੀਸਰ DGP Amardeep Singh ਰਾਏ ਹੈ। ਜੇ ਕਿਤੇ ਉਦੋਂ ਉਹ ਕੱਲਾ ਸੁਖਬੀਰ ਸਿੰਘ ਬਾਦਲ ਦੀਆਂ ਅੱਖਾਂ ਦਾ ਤਾਰਾ ਬਣਨ ਦੀ ਸੋਚ ਲੈਂਦਾ ਤਾਂ ਅੱਜ ਸ਼ਾਇਦ ਉਹ ਇਸ ਮੁਕਾਮ ਦੇ ਉੱਪਰ ਨਾ ਹੁੰਦਾ। ਲੇਕਿਨ ਭਗਵੰਤ ਮਾਨ ਦੀਆਂ ਅੱਖਾਂ ਦਾ ਤਾਰਾ ਬਣਦੀ ਬਣਦੀ ਰਵਜੋਤ ਕੌਰ ਇਹ ਭੁੱਲ ਬੈਠੀ ਕਿ ਮੇਰਾ ਅਜੇ ਜਿਹੜਾ ਅਧਿਕਾਰੀ ਵਾਲਾ ਜਾਂ ਜਿਹੜਾ ਅਫਸਰੀ ਵਾਲਾ ਬਹੁਤ ਲੰਮਾ ਹੈ। ਭਗਵੰਤ ਮਾਨ ਉਹਨਾਂ ਨੇ ਇੱਕ ਸਾਲ ਰਹਿਣਾਗਾ, ਸਾਲ ਤੋਂ ਬਾਅਦ ਨਵੀਂ ਕੋਈ ਸਰਕਾਰ ਆ ਜਾਣੀ ਹੈ, ਤੁਸੀਂ ਜਾ ਕੇ DGP ਦੇ ਅਹੁਦੇ ਤੇ ਬਣਨਾ ਹੈਗਾ। ਹੁਣ ਤੁਸੀਂ ਇਹ ਸੋਚ ਕੇ ਦੇਖੋ, ਇਹ ਕਦੇ ਵੀ ਰਵਜੋਤ ਕੌਰ ਗਰੇਵਾਲ ਕੇਂਦਰ ਵੱਲੋਂ ਜਿਹੜੀ ਮਤਲਬ ਇਹਨਾਂ ਦੀ ਉਹ ਹੋਣੀ ਆ, ਪ੍ਰਮੋਸ਼ਨ ਹੋਣੀ ਆ, DGP ਬਣਨਾ, ਇਹ ਕਦੇ ਵੀ ਉਸ ਪੈਨਲ ਦੇ ਵਿੱਚ ਨਹੀਂ ਆਵੇਗੀ। ਔਰ DGP Punjab ਦੇ ਲਈ ਤਾਂ ਬਣ ਸਕਦੀ ਆ, ਲੇਕਿਨ ਉਹਦੇ ਵਿੱਚ ਵੀ ਐਡੀਆਂ ਵੱਡੀਆਂ ਰੁਕਾਵਟਾਂ ਪੈ ਗਈਆਂ, ਇੱਕ ਧੱਬਾ ਕਾਲਾ ਐਸਾ ਲੱਗ ਗਿਆ ਜਿਹੜਾ ਇਹਦੇ ਹਰ ਇੱਕ ਮੋੜ ਦੇ ਉੱਪਰ ਇਹਦੇ ਲਈ ਰੁਕਾਵਟ ਬਣੇਗਾ। ਔਰ ਹੁਣ ਇਹਦੇ ਲਈ ਆਪਣਾ ਬਹਾਲ ਹੋਣ ਦੇ ਲਈ ਚੋਣ ਕਮਿਸ਼ਨ ਹੀ ਬਹਾਲ ਕਰੇਗਾ ਔਰ ਉਹ ਸਾਰੀਆਂ ਗੱਲਾਂ ਨੂੰ ਜਾਂਚੇਗਾ। ਔਰ ਇਹ ਕਿੰਨਾ ਲੰਮਾ ਪ੍ਰੋਸੈਸ ਹੈਗਾ, ਇਹ ਆਫੀਸਰ ਸਾਰੇ ਸਾਡੇ ਨਾਲੋਂ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਲੇਕਿਨ ਦੋਸਤੋ, ਜਿਹੜਾ ਸਿਆਣਾ ਆਫੀਸਰ ਆ ਉਹ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਦਾ। ਫਿਰ ਪਰ ਇਹ ਕੁੜੀ ਨੇ, ਸਾਡੀ ਛੋਟੀ ਬੱਚੀ ਨੇ ਕਿਵੇਂ ਕਰ ਲਿਆ, ਇਹ ਤਾਂ ਉਹੀ ਜਾਣੇ। ਪਰ ਚੋਣ ਕਮਿਸ਼ਨ ਵੱਲੋਂ, ਭਾਰਤ ਦੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀ ਅਕਾਲੀ ਦਲ ਵੱਲੋਂ, ਪੰਜਾਬ ਵਾਲੇ ਅਧਿਕਾਰੀਆਂ ਨੂੰ ਨਹੀਂ ਆਪਣੇ ਕੀਤੀ ਸ਼ਿਕਾਇਤ। ਉਹਨਾਂ ਨੇ ਸ਼ਿਕਾਇਤ ਜਿਹੜੀ ਚੋਣ ਕਮਿਸ਼ਨ ਭਾਰਤ ਦਾ ਹੈ, ਉਹਦੇ ਕੋਲੇ ਸ਼ਿਕਾਇਤ ਕੀਤੀ। ਹੁਣ ਦੋਸਤੋ, ਕੋਈ ਇਹ ਤਾਂ ਹੈ ਨਹੀਂਗਾ ਕਿ ਉਹ ਕੋਈ ਛੋਟੀ ਮੋਟੀ ਆਫੀਸਰ ਨੇ। ਜੇ ਉਹਨਾਂ ਨੂੰ ਕੋਈ ਸ਼ਿਕਾਇਤ ਦੇ ਵਿੱਚ ਸੱਚਾਈ ਲੱਗੀ ਆ ਤਾਂ ਹੀ ਉਹਨਾਂ ਨੇ ਸਸਪੈਂਡ ਕੀਤਾ, ਕਿਉਂਕਿ 76 ਸਾਲਾਂ ਦੇ ਇਤਿਹਾਸ ਦੇ ਵਿੱਚ ਕਿਤੇ ਵੀ ਕੋਈ SSP suspend ਚੋਣਾਂ ਦੇ ਦੌਰਾਨ ਨਹੀਂ ਕੀਤਾ ਗਿਆ। ਇਹ ਪਹਿਲੀ ਬੀਬੀ ਰਵਜੋਤ ਕੌਰ ਗਰੇਵਾਲ ਨੇ ਐਡਾ ਵੱਡਾ ਨਮਾਨਾ ਖੱਟਿਆਗਾ। ਤੇ ਸੋ ਮੇਰਾ ਕਹਿਣ ਦਾ ਭਾਵ, ਉਹਨੇ ਆਪਣੇ ਆਫੀਸਰ ਵਾਲੇ ਉਸ ਤੇ ਦਾਗ ਲਾ ਲਿਆ। ਔਰ ਰਾਜਨੀਤਿਕ ਬੰਦਿਆਂ ਦਾ ਜਿਹੜਾ ਸਫ਼ਰ ਹੈ ਬਹੁਤ ਛੋਟਾ ਹੁੰਦਾ, ਇਹਨਾਂ ਨੇ ਤਾਂ ਮੁੜ ਕੇ ਲੱਭਣਾ ਨਹੀਂ ਹੈਗਾ। ਜਦੋਂ 27 ਵਾਲੀਆਂ ਚੋਣਾਂ ਦੇ ਵਿੱਚ, ਚਲੋ ਅਸੀਂ ਤਾਂ ਕਹਿੰਦੇ ਹਾਂ ਕੋਈ ਜਿੱਤਣਾ ਹਾਰਨਾ ਲੋਕਾਂ ਨੇ ਜਿਤਾਉਣਾ, ਪਰ ਜੇਕਰ ਇਹਨਾਂ ਦੀ ਸਰਕਾਰ ਦੁਬਾਰਾ ਨਹੀਂ ਬਣਦੀ ਤਾਂ ਤੁਸੀਂ ਸੋਚ ਕੇ ਦੇਖੋ ਕਿ ਕੇਜਰੀਵਾਲ ਜਾਂ ਭਗਵੰਤ ਮਾਨ ਜੀ ਰਵਜੋਤ ਕੌਰ ਗਰੇਵਾਲ ਦੇ ਕਿੱਥੇ ਕੰਮ ਆਉਣਗੇ? ਕੀ ਕੇਂਦਰ ਸਰਕਾਰ ਫਿਰ ਇਹਨਾਂ ਦੀ ਮੰਨ ਲਏਗੀ ਜਾਂ ਹੁਣ ਵੀ ਕੀ ਇਹਨਾਂ ਦੀ ਮੰਨ ਲਵੇਗੀ? ਸੋ ਦੋਸਤੋ, ਇਹ ਇੱਕ ਬਹੁਤ ਵੱਡਾ ਉਹਨਾਂ ਨੇ ਦਾਗ ਲਵਾ ਲਿਆ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਅਗਲੀ। ਇਹ ਵੀ ਆਮ ਆਦਮੀ ਪਾਰਟੀ ਦੀ ਇੱਕ ਤਰ੍ਹਾਂ ਦੀ ਬਹੁਤ ਵੱਡੀ ਹਾਰ ਹੋਈ ਹੈ, ਕਿਉਂਕਿ SSP ਦੀ ਤਾਂ ਬਦਲੀ ਵੀ ਜੇ ਹੋ ਜਾਵੇ ਨਾ, ਜੇ ਪਹਿਲਾਂ ਦੋ ਡੀਐਸਪੀਆਂ ਦੀ ਬਦਲੀ ਹੋਈ ਸ਼ਿਕਾਇਤ ਤੇ, ਹੁਣ ਮਤਲਬ SSP ਦਾ ਸਸਪੈਂਸ਼ਨ ਆ ਗਿਆ। ਇਹਦੇ ਨਾਲ ਇੱਕ ਤਰ੍ਹਾਂ ਦੀ ਲੋਕਾਂ ਦੇ ਵਿੱਚ ਹਾਰ ਹੋ ਜਾਂਦੀ ਆ ਕਿ ਤੁਹਾਡੀ ਮਤਲਬ ਇਹ ਗੱਲ ਸਾਬਤ ਹੋ ਗਈ ਕਿ ਤੁਸੀਂ ਧੱਕਾ ਕਰ ਰਹੇ ਹੋ। ਹੁਣ ਉੱਥੇ ਆ ਕੇ ਫਿਰ ਲੋਕਾਂ ਦਾ ਜਿਹੜਾ ਇਹਨਾਂ ਦੇ ਵਰਕਰਾਂ ਦਾ ਮਨੋਬਲ ਆ ਉਹ ਡਿੱਗ ਜਾਊਗਾ, ਅਕਾਲੀ ਦਲ ਦੇ ਵਰਕਰਾਂ ਦਾ ਜਾਂ ਦੂਜਿਆਂ ਦਾ ਮਨੋਬਲ ਆ ਜਿਹੜਾ ਉਹ ਉੱਚਾ ਹੋਣਾ ਸੁਭਾਵਿਕ ਹੈ। ਔਰ ਦੂਜੀ ਗੱਲ ਦੋਸਤੋ, ਜਿਹੜਾ ਸੁਖਦੇਵ ਸਿੰਘ, ਭਾਈ ਸੁਖਦੇਵ ਸਿੰਘ ਭਾਈ ਮਨਦੀਪ ਸਿੰਘ ਦਾ ਬਹੁਤ ਵੱਡਾ ਮਤਲਬ ਸਮਰਥਕ ਸੀ ਔਰ ਬੁਲਾਰਾ ਸੀਗਾ ਉਹਨਾਂ ਦਾ, ਉਹਨਾਂ ਦਾ ਬੁਲਾਰਾ ਸੀ, ਉਹਦੇ ਤੇ ਕੱਲ ਬਹੁਤ ਵੱਡਾ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ। ਉਹਦੀ ਕਾਰ ਦੇ ਉੱਪਰ ਕੋਈ ਐਸੀ ਪਦਾਰਥ ਛਿੜਕਿਆ ਗਿਆ, ਜ਼ਿਆਦਾ ਤਾਂ ਪੈਟਰੋਲ ਦੀ ਹੀ ਸੰਭਾਵਨਾ ਆ ਰਹੀ ਹੈ ਕਿ ਉਹਦੀ ਕਾਰ ਨੂੰ ਜਲਾ ਦਿੱਤਾ ਗਿਆ ਔਰ ਭਾਈ ਸੁਖਦੇਵ ਸਿੰਘ ਵੀ ਕਾਰ ਦੇ ਵਿੱਚ ਜਲ ਗਏ, ਜਿਹੜੇ ਕਿ 50% ਤੋਂ ਵੱਧ ਜਲ ਚੁੱਕੇ ਨੇ। ਔਰ ਇਹ ਵੀ ਸਿੱਧੀ ਇੱਕ ਤਰ੍ਹਾਂ ਦੀ ਬੁਖਲਾਹਟ ਹੈ, ਕਿਉਂਕਿ ਜੇਕਰ ਆਪਾਂ ਇਹ ਕਹੀਏ ਕਿ ਸਿੱਧੀ ਚਲੋ ਆਮ ਆਦਮੀ ਪਾਰਟੀ ਦੀ ਇਹ ਹਰਕਤ ਨਹੀਂ ਵੀ ਹੋਊਗੀ, ਪਰ ਫਿਰ ਰੱਖਿਆ ਕਿਹਨੇ ਕਰਨੀ ਹੈ, ਬਚਾਅ ਕਿਹਨੇ ਕਰਨਾ ਹੈ? ਅਰਵਿੰਦ ਕੇਜਰੀਵਾਲ ਇੱਕ ਦਿਨ ਪਹਿਲਾਂ ਬਹੁਤ ਉੱਚੀ ਉੱਚੀ ਸੰਘ ਪਾੜ ਕੇ ਇਹ ਗੱਲ ਕਹਿ ਕੇ ਗਏ ਸੀਗੇ ਕਿ ਗੈਂਗਸਟਰ ਪੰਜਾਬ ਕੋ ਛੋੜ ਜਾਏਂ, ਮਤਲਬ ਧਮਕੀ ਦਿੱਤੀ ਸੀ। ਉਸੇ ਦਿਨ ਅਰਵਿੰਦ ਜਿਹੜਾ ਰਾਜਾ ਹੈਗਾ ਉਹਨਾਂ ਦਾ ਵੜਿੰਗ, ਕਾਂਗਰਸ ਦਾ ਪ੍ਰਧਾਨ, ਉਹਨੂੰ ਧਮਕੀ ਆਉਂਦੀ ਹੈ ਔਰ ਮਨਦੀਪ ਸਿੰਘ ਜਿਹੜਾ ਕੈਂਡੀਡੇਟ ਹੈ ਉਹਦੇ ਬੁਲਾਰੇ ਨੂੰ ਮਤਲਬ ਜਲਾ ਦਿੱਤਾ ਜਾਂਦਾ ਹੈ। ਤੇ ਤੁਹਾਡੀ ਫਿਰ ਮੁਸਤੈਦੀ ਕਿੱਥੇ ਆ? ਕਿ ਸਿਰਫ ਸਪੀਕਰਾਂ ਦੇ ਵਿੱਚ ਹੀ ਆਪਾਂ ਨੇ ਉੱਚੀ ਉੱਚੀ ਬੋਲ ਕੇ ਮਤਲਬ ਲੋਕਾਂ ਨੂੰ ਸੁਣਾਉਣਾ ਹੈ? ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਸੁਪਰ ਸੀਐਮ ਬਣੇ ਬੈਠੇ ਹੋ ਪੰਜਾਬ ਦੀ, ਸਾਰੀ ਤੁਹਾਡੇ ਕੰਟਰੋਲ ਹੈ। ਤੇ ਜੇਕਰ ਤੁਹਾਡੀ ਸਿੱਧੀ ਸ਼ਮੂਲੀਅਤ ਵੀ ਨਹੀਂ ਹੈਗੀ ਤਾਂ ਵੀ ਉਹਦੀ ਰੱਖਿਆ ਕਰਨਾ ਵੀ ਤੁਹਾਡਾ ਫਰਜ਼ ਬਣਦਾ ਸੀਗਾ। ਇੱਥੇ ਵੀ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਫੇਲ ਹੋਈ ਹੈ। ਔਰ ਚੋਣਾਂ ਦਾ ਜਦੋਂ 2 ਦਿਨ ਰਹਿੰਦੇ ਹੋਣ, 2.5 ਦਿਨ ਰਹਿੰਦੇ ਹੋਣ, ਇਸ ਤਰ੍ਹਾਂ ਦੀਆਂ ਖਬਰਾਂ ਆ ਜਾਣ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਣ, ਤਾਂ ਉਹ ਲੈ ਬਹਿੰਦੀਆਂ ਨੇ। ਜੇ ਕੋਈ ਪੱਖ ਵਿੱਚ ਵਰਤਾਰਾ ਵਰਤ ਜਾਵੇ ਤਾਂ ਉਹ ਤੁਹਾਨੂੰ ਸਿਖਰ ਤੇ ਪਹੁੰਚਾ ਦਿੰਦੀਆਂ ਨੇ। ਪਰ ਇਹ ਦੋਨੋਂ ਘਟਨਾਵਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਨੇ ਇਨਸਾਫ ਪਸੰਦ ਮਝੈਲਾਂ ਲਈ, ਤਰਨ ਤਾਰਨ ਦੇ ਲੋਕਾਂ ਲਈ, ਜਿਨ੍ਹਾਂ ਨੇ ਅੱਜ ਤੱਕ ਹਮੇਸ਼ਾ ਪੰਥ ਦਾ ਸਾਥ ਦਿੱਤਾ, ਔਰ ਇਹ ਉਹ ਮਝੈਲ ਨੇ ਜਿਨ੍ਹਾਂ ਨੇ 84 ਵਾਲਾ ਜਿਹੜਾ ਦੌਰ ਹੈ ਆਪਣੇ ਪਿੰਡੇ ਤੇ ਹੰਢਾਇਆ, 90-92 ਵਾਲਾ ਦੌਰ ਆਪਣੇ ਪਿੰਡੇ ਤੇ ਹੰਢਾਇਆ। ਇੱਥੇ ਗੋਬਿੰਦ ਰਾਮ ਵਰਗੇ SSP ਜਿਹੜੇ ਇਹ ਕਹਿੰਦੇ ਸੀਗੇ ਕਿ ਗੁਰੂ ਗੋਬਿੰਦ ਸਿੰਘ ਨੂੰ ਭੁਲਾ ਦੇਵਾਂਗੇ, ਉਹ ਵੀ ਆਏ। ਇਜ਼ਹਾਰ ਆਲਮ ਵਰਗੇ ਜ਼ਾਲਮ ਵੀ ਆਏ। ਇਹਨਾਂ ਨੇ ਸਭ ਦਾ ਤਕੜੇ ਹੋ ਕੇ ਟਾਕਰਾ ਕੀਤਾ, ਪਰਵਾਹ ਨਹੀਂ ਮੰਨੀ। ਇਹ ਕਿਤੇ ਲੁਧਿਆਣੇ ਦੇ ਪੜ੍ਹੇ ਲਿਖੇ ਵੋਟਰਾਂ ਵਰਗੇ ਜਾਂ ਮੋਹਾਲੀ ਦੇ ਪੜ੍ਹੇ ਲਿਖੇ ਵੋਟਰਾਂ ਵਰਗੇ ਵੋਟਰ ਨਹੀਂ ਹੈਗੇ ਜਿਹੜੇ ਕਿ ਮਤਲਬ ਆਪਣੀ ਨੌਕਰੀ ਤੋਂ, ਆਪਦੇ ਬਿਜ਼ਨਸ ਤੋਂ ਦਬ ਜਾਣਗੇ। ਇਹ ਉਹ ਮਝੈਲ ਨੇ ਜਿਹੜੇ ਅਣਖ ਦੀ ਖਾਤਰ ਜਿਉਂਦੇ ਨੇ। ਅੱਜ ਮਝੈਲਾਂ ਦੀ ਅਣਖ ਨੂੰ ਵੰਗਾਰ ਹੈ ਕਿ ਮਝੈਲੋ, ਭਾਈ ਮਨਦੀਪ ਸਿੰਘ ਅੱਜ ਪੰਥਕ ਕੈਂਡੀਡੇਟ ਭਾਈ ਅੰਮ੍ਰਿਤਪਾਲ ਸਿੰਘ ਦੀ ਤਰ੍ਹਾਂ ਤੁਹਾਡੇ ਸਾਹਮਣੇ ਆ ਔਰ ਉਹਨਾਂ ਦੇ ਬੰਦਿਆਂ ਨੂੰ ਮਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ, ਉਹਨਾਂ ਦੇ ਬੰਦਿਆਂ ਨਾਲ ਧੱਕੇ ਕੀਤੇ ਜਾ ਰਹੇ ਨੇ ਔਰ ਇਸ ਤਰ੍ਹਾਂ ਦੇ SSP ਲਾਏ ਜਾ ਰਹੇ ਨੇਗੇ ਜਿਨ੍ਹਾਂ ਤੋਂ ਸਿੱਧਾ ਸਾਬਤ ਹੋ ਗਿਆ ਜਦੋਂ ਚੋਣ ਕਮਿਸ਼ਨ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਹੁਣ ਇਮਤਿਹਾਨ ਦੀ ਘੜੀ ਤੁਹਾਡੀ ਹੈ ਕਿ ਤੁਸੀਂ ਹੁਣ ਮਤਲਬ ਵੋਟ ਦਾ ਜਿਹੜਾ ਬਟਨ ਦੱਬ ਕੇ ਆਪਣੀ ਪੰਥਕਪਣੇ ਦੀ ਜਿਹੜੀ, ਜਿਵੇਂ ਆਪਾਂ ਕਹਿ ਲਓ ਕਿ ਤੁਹਾਡਾ ਜਿਹੜਾ ਉਹ ਤੁਸੀਂ ਆਪਣਾ ਰੁਤਬਾ ਬਹਾਲ ਰੱਖਣਾ ਹੈ ਜਾਂ ਫਿਰ ਤੁਹਾਡੇ ਤੇ ਇਸ ਤਰ੍ਹਾਂ ਦਾ ਲੇਬਲ ਲੱਗ ਜਾਵੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਦਫਾ ਮਝੈਲਾਂ ਨੂੰ ਡਰਾ ਕੇ ਆਪਣੇ ਕੈਂਡੀਡੇਟ ਨੂੰ ਜਿਤਾ ਲਿਆ। ਇਹ ਡਰਾਉਣਾ ਹੀ ਹੈ, ਕਿਉਂਕਿ ਚਾਹੇ ਤੁਹਾਡਾ ਉਹ ਤਿੰਨ ਵਾਰੀ MLA ਰਹਿ ਚੁੱਕਿਆ ਹੈਗਾ। ਹਰਮੀਤ ਸੰਧੂ ਨੇ ਸਰੇਆਮ ਕਿਹਾ ਸੀਗਾ ਜਿੱਦੇ ਇਹਨੂੰ ਆਪਣੇ ਜੁਆਇਨ ਕਰਾਇਆਗਾ ਕਿ ਸਾਡੀ ਮਦਦ ਕਰੋ ਤੇ ਨਹੀਂ ਫਿਰ ਸਾਨੂੰ ਮਦਦ ਕਰਾਉਣੀ ਆਉਂਦੀ ਹੈ, ਅਸੀਂ ਡਾਂਗ ਤੇ ਡੇਰਾ ਕਰਨ ਵੀ ਜਾਣਦੇ ਹਾਂ। ਇਦੋਂ ਵੀ ਕੁਝ ਭੈੜੇ ਲਫ਼ਜ਼ ਬੋਲੇ ਸੀਗੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।